ਭਾਈ ਜੀ ਭਾਈ ਖਾਕ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਭਾਈ ਜੀ ਮੈਂ ਦੱਸੇ ਦਾ ਕਤਲ ਕੀਤਾ ਮੈਂ ਕੱਢਣੇ ਕੀਤਾ ਭਾਈ ਜੀ ਇਹਨੂੰ ਬੜਾ ਸਮਝਾਇਆ ਸੀ ਅਸੀਂ ਭਾਈ ਨਾ ਪੰਗੇ ਲੈ ਨਾ ਲੈ ਇਹ ਸਾਡੀ ਦੁਕਾਨ ਹੈ ਮਰੇ ਗੱਟੀਆਂ ਲਾਉਂਦਾ ਸੀ ਰਿਵਾਲ ਪਰ ਦਿਖਾਉਂਦਾ ਸੀ ਅੱਜ ਦੇਖੋ ਇਹਦਾ ਰਿਵਾਲ ਪਰ ਮੇਰੇ ਨੂੰ ਹੀ ਕਹੀ ਜੰਨੇ ਆ ਗਲਤ ਨਾ ਕੰਮ ਕਰ ਨਾ ਕਰ ਬਹੁਤ ਇਹਨੂੰ ਮੈਂ ਬੜਾ ਸਮਝਾਇਆ ਬੰਦੋ ਕੀ ਦੀ ਗੱਲ ਅੱਜ ਬੰਦਾ ਸਾਡ ਮਰ ਗਿਆ ਅਸੀਂ ਵੀ ਬਰਬਾਦ ਹੋ ਗਏ ਉਹ ਵੀ ਬਰਬਾਦ ਹੋ ਗਿਆ ਸਾਡਾ ਬਾਪੂ ਅੱਜ ਵੀ ਦੋ ਤਿੰਨ ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ ਇਹ ਪਤੰਦਰ ਦੇ ਹੰਕਾਰੇ ਹੋਏ ਅੱਜ ਇਹਨਾਂ ਦਾ ਕੰਡਾ ਕੱਢਤਾ ਦੇਖੋ ਜੀ ਬੜੀ ਦੁੱਖ ਦੀ ਗੱਲ ਹੈ ਕਿਉਂਕਿ ਆ ਛੋਟੀ ਉਮਰ ਦੇ ਵਿੱਚ ਜਦੋਂ ਬੰਦਾ ਕੋਈ ਤਰੱਕੀ ਕਰਦਾ ਤੇ ਪੰਜਾਬ ਸਰਕਾਰ ਨੂੰ ਇਹਨਾਂ ਚੀਜ਼ਾਂ ਤੇ ਸੋਚਣਾ ਚਾਹੀਦਾ ਹੈ ਕਿ ਪੰਜਾਬ ਦੇ ਹਾਲਾਤ ਜਾ ਕਿੱਧਰ ਨੂੰ ਰہے ਆ ਜਸਪੀਰਤ ਸਿੰਘ ਜਿਨ੍ਹਾਂ ਨੂੰ ਮੈਂ ਸੋਸ਼ਲ ਮੀਡੀਆ ਦੇ ਰਾਹੀਂ ਹੀ ਜਾਣਦਾ ਸੀਗਾ ਕਿਉਂਕਿ ਉਹ ਆਪਣੇ ਟਰੇਡਿੰਗ ਦੇ ਉੱਪਰ ਵੀਡੀਓਜ਼ ਵਗੈਰਾ ਉਹਨਾਂ ਦੀਆਂ ਆਉਂਦੀਆਂ ਸੀਗੀਆਂ ਤੇ ਅਸੀਂ ਇੱਕ ਸੇਮ ਲਾਈਨ ਦੇ ਬੰਦੇ ਆ ਸੇਮ ਲਾਈਨ 'ਚ ਕੰਮ ਕਰਦੇ ਆ ਸਟਾਕ ਮਾਰਕੀਟ ਦੇ ਤੇ ਬੱਚਿਆਂ ਨੂੰ ਸੇਧ ਦਿੰਦਾ ਸੀ ਜਿਸ ਕਿਰਤ ਬਹੁਤ ਵਧੀਆ ਕਿ ਤੁਸੀਂ ਸਿੱਖੋ ਪੰਜਾਬ 'ਚ ਰਹਿ ਕੇ ਤੁਸੀਂ ਜੇ ਟਰੇਡਿੰਗ ਕਰਦੇ ਆ ਜਾਂ ਕੰਮ ਕਰਦੇ ਆ ਹਨ ਤੇ ਆਪਣੇ ਗਰੀਬ ਪਰਿਵਾਰ ਤੋਂ ਉੱਠ ਕੇ ਉਹਨੇ ਮਿਹਨਤ ਕੀਤੀ ਸੀ ਇਹਨਾਂ ਉੱਪਰ ਗਿਆ ਸੀ ਪਰ ਤਰਾਸ ਦੀ ਇਹ ਹੈ ਕਿ ਅੱਜ ਮੈਨੂੰ ਲੱਗਦਾ ਕਿ ਪੰਜਾਬ ਵਿੱਚ ਕੋਈ ਵੀ ਬੰਦਾ ਕਾਮਯਾਬ ਹੁੰਦਾ ਉਹਦੀ ਉਹ ਗਲਤੀ ਹੋ ਜਾਂਦੀ ਹੈ ਜਾਂ ਕਿਤੇ ਨਾ ਕਿਤੇ ਉਹ ਉਹਦਾ ਕਸੂਰ ਹੋ ਜਾਂਦਾ ਕਿ ਕਾਮਯਾਬ ਬੰਦੇ ਨੂੰ ਛੇਤੀ ਸਾਰੀ ਦੁਨੀਆ ਥੱਲੇ ਸਿੱਟਣ ਦੀ ਕੋਸ਼ਿਸ਼ ਕਰਦੀ ਹੈ ਚਾਹੇ ਉਹ ਕਿਸੇ ਵੀ ਤਰੀਕੇ ਨਾਲ ਸਿੱਟਣ ਦੀ ਕੋਸ਼ਿਸ਼ ਕਰੋ ਤੇ ਬੜੀ ਮੰਦਪਾਗੀ ਘਟਣਾ ਹੈ ਜਸਕੀਰਤ ਸਿੰਘ ਦੇ ਨਾਲ ਕਿਉਂਕਿ ਬੜਾ ਇੱਕੋ ਲਾਈਨ ਦੇ ਹੋਣ ਕਰਕੇ ਦੇਖਦੇ ਸੀਗੇ ਕਿ ਬਈ ਬਹੁਤ ਵਧੀਆ ਕੰਟੈਂਟ ਸੀ ਬੱਚੇ ਸਿੱਖ ਰਹੇ ਸੀ ਅੱਜ ਮੈਨੂੰ ਕਈ ਬੱਚਿਆਂ ਦੇ ਮੈਸੇਜ ਆਏ ਕਿ ਬਈ ਆਹ ਗੱਲ ਹੋ ਗਈ ਮੈਨੂੰ ਉੱਥੋਂ ਹੀ ਪਤਾ ਲੱਗਿਆ ਹੁਣ ਘੰਟਾਕ ਪਹਿਲਾਂ ਹੀ ਹਜੇ ਪਤਾ ਲੱਗਿਆ ਤੇ ਮੈਂ ਇੱਥੇ ਆ ਕੇ ਕੋਸ਼ਿਸ਼ ਕੀਤੀ ਹੈ ਕਿ ਮੈਂ ਪਰਿਵਾਰ ਨੂੰ ਮਿਲਾ ਤੇ ਬੜੀ ਦੁੱਖ ਦੀ ਗੱਲ ਹੈ ਜੀ ਇਹ ਚੀਜ਼ਾਂ ਨੂੰ ਪੰਜਾਬ ਸਰਕਾਰ ਨੂੰ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ ਚਾਹੀਦਾ ਹੈ ਜਿਹੜੇ ਵੀ ਇਸ ਚੀਜ਼ ਦੇ ਦੋਸ਼ੀ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਛੇਤੀ ਹੋਵੇ ਕਿਉਂਕਿ ਦੇਖੋ ਕਿਸੇ ਦਾ ਪੁੱਤ ਚਲਾ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਹੁਣ ਉਹ ਇਨਸਾਫ ਲਈ ਗੋਹਾਰ ਲਾਉਣ ਵਾਰ-ਵਾਰ ਇਸ ਚੀਜ਼ ਦਾ ਰੋਲਾ ਪਾਉਣ ਇਹ ਜੀ ਚੰਗੀ ਨਹੀਂ ਲੱਗਦੀ ਸਰਕਾਰ ਨੂੰ ਇੱਥੇ ਸਖਤ ਤੋਂ ਸਖਤ ਕਾਰਵਾਈ ਜਲਦੀ ਤੋਂ ਜਲਦੀ ਕਰਨੀ ਚਾਹੀਦੀ ਹੈ ਜਿਵੇਂ ਆਪਰ ਨੂੰ ਜੀ ਪਤਾ ਹੀ ਹੈ ਕਿ 31 ਜੁਲਾਈ 2025 ਨੂੰ ਰਾਤ ਨੂੰ 8:30 8:45 ਵਜੇ ਇੱਕ ਬੜੀ ਮਹਨਤਿਕ ਜਨਾ ਹੋਈ ਸੀ ਕੋਟੇਸ਼ੀ এজੈਂਟ ਕੰਪਨੀ ਕੰਦਾ ਹੈ थाना ਸਿੱਧੀ ਗਰਾਉਂਡ ਵਿੱਚ ਜਿੱਥੇ ਦਿਸਪੀਰਤ ਨਾਮ ਦੇ ਵਿਦਿਆਰਥੀ ਦੀ ਡੈਥ ਹੋ ਗਈ ਸੀ ਤੇ ਇਹਦੀ ਗੱਡੀ ਨੂੰ ਅਗਲਾ ਨੰਬਰ ਸਕੋਰਪੀਓ ਵਾਹਨ ਜਿਹਦਾ ਨੰਬਰ ਹੈ ਪੀਵੀ 10 ਜੇ 2700 ਤੋਂ ਰੋਸੋ ਇੱਕ ਬਲਾਈਂਡ ਮੋਟਰਸਾਈਕਲ ਕਰਤਾ ਤਿੰਨ ਜੇਤਲੀ ਜੋ ਨੌਕਰ ਤੇ ਤਸਦੀਕ ਹੋ ਕੀਤੀ ਗਈ ਫਾਦਰ ਦੇ ਬਿਆਨ ਫਾਦਰ ਨੇ ਵੀ ਆਖੇ ਬਿਆਨ ਲਖਾਇਆ ਤਾਂ ਫਿਗਰ ਆਊਟ ਹੋਇਆ ਕਿ ਇੱਕ ਬੰਦਾ ਲੱਗਿਆ ਜਿਹਦਾ ਨਾਮ ਰਮਨਦੀਪ ਹੈ ਤੇ ਉਹ ਮਿਸਰੂ ਸਾਥੀਆਂ ਨਾਲ ਉਹਨੇ ਹੀ ਮਾਰਗ ਨੂੰ ਦਾਮ ਦਿੱਤਾ ਤੇ ਤਪਤੀਸ਼ ਕਰਨ ਲਈ ਵਰਕਫੋਰਸ ਟੀਮਾਂ ਦਾ ਗਠਨ ਕੀਤਾ ਗਿਆ ਡੀਐਸਪੀ ਜਗਰਾਉਂ ਡੀਐਸਪੀ ਬੀ ਐਸਐਚਓ ਸਿਟੀ ਦੇ ਨਾਲ ਚਾਰਜ ਟੌਂਕੀ ਬੱਸ ਸਟੈਂਡ ਸੋ ਮਲਟੀਪਲ ਟੀਮਾਂ ਨੂੰ ਐਕਟਿਵਿਟੇਟ ਕੀਤਾ ਗਿਆ ਤੇ ਤਪਤੀਸ਼ ਜੇ ਵਧੀ ਕਾਫੀ ਮਿਹਨਤ ਲੱਗੀ ਸੀਸੀਟੀਵੀ ਕੈਮਰas ਦੀ ਚੈਕਿੰਗ ਹੋਈ ਡਿਟੇਲਡ ਮੋਬਾਈਲ ਬਹੁਤ ਸੀਰੀਅਸ ਗੱਲ ਹੈ ਕਿ ਲੋਕੇਸ਼ਨਸ ਹੈ ਉਹਨੀਆਂ ਵੀ ਅਸੀਂ ਵਰਤੋਂ ਕਰਦੇ ਹੋਏ ਅੱਜ ਸਵੇਰੇ ਜਿਹੜਾ ਮੇਨ ਦੋਸ਼ੀ ਰਮਨਜੀਤ ਨੂੰ ਅਰੈਸਟ ਕਰ ਲਿਆ ਇਸ ਨੂੰ ਤੀ ਜਿਹੜਾ ਮਕਦਮਾ ਨੰਬਰ ਹੈਗਾ 172/25 ਅੰਡਰ 110 190 199 324 4 ਬੀਐਨਐਸ ਉਹਨਾਂ ਵਿੱਚ ਇਹਦੀ ਗ੍ਰਿਫਤਾਰੀ ਹੋ ਗਈ ਹੈ ਜਿਹੜਾ ਮੇਨ ਦੋਸ਼ੀ ਹੈ ਜਿਹਦਾ ਨਾਮ ਰਮਨਜੀਤ ਸਿੰਘ ਹੈ ਤੇ ਇਹਦੀ ਰਿਕਵਰੀ ਵੀ ਅਸੀਂ ਕਰ ਲਈ ਹੈ ਇੱਕ ਗੱਡੀ ਜਿਹੜੀ ਵਾਹਨਾਂ ਦੇ ਵਿੱਚ ਵਰਤੀ ਸੀ ਜਿਹਦਾ ਨਾਮ ਜਿਹਦਾ ਨੰਬਰ ਹੈਗਾ ਪੀਵੀ10 ਬੀਜ਼ेड 4568 ਇਹ ਟਾਟਾ ਜੀਨਨ ਜਿਹੜੀ ਟਿਕਪ ਕਰ ਦਿੱਤੀ ਹੋਈ ਸੀ ਨਾਲ ਗੱਡੀ ਤੋਂ ਵੀ ਫੋਨ ਵੀ ਮਿਲੇ ਹੈਗੇ ਤੇ ਇੱਕ ਜਿਹੜਾ ਮਰਹਣੀ ਵਾਲਾ ਵੇਕਤੀ ਹੈਗਾ ਤਸਵੀਰਤ ਉਹਦਾ 45 ਮੋਰ ਦਾ ਪਿਸਟਨ ਤੇ ਮੈਗਜ਼ਿਨ ਵੀ ਮਿਲਿਆਗਾ ਗੱਲ ਤੋਂ ਉਹ ਵੀ ਅਸੀਂ ਕਵਰ ਕਰ ਲਏ ਤੇ ਨਾਲ ਜਿਹੜੀ ਪੈਟਰੋਲ ਦੀ ਇੱਕ ਬੋਤਲ ਹੈਗੀ ਆ ਉਹ ਵੀ ਜਿਹਦੇ ਨਾਲ ਗੱਡੀ ਨੂੰ ਅੱਗੇ ਲਈ ਦੇ ਸੀ ਉਹਨੇ ਵੀ ਸੇਵ ਕਰ ਲਿਆ ਸੋ ਇਹਨਾਂ ਨੂੰ ਕੋਰਸ ਤੇ ਪੇਸ਼ ਕਰਕੇ ਨੇ 3 ਦਿਨ ਦਾ ਸਾਡਾ ਰਿਮਾਰਡ ਵੀ ਮਿਲ ਗਿਆ ਤੇ ਹੁਣ ਅੱਗੇ ਇਹਦੀ ਜਿਹੜੀ ਡਿਟੇਲ ਜਿਹੜਾ ਡੈਸਟੀਨੇਸ਼ਨ ਹੈ ਇਹਦੇ ਨਾਲ ਗੂਪਾਂ ਦੇ ਵਿੱਚ ਜਿਹੜੀਆਂ ਵਾਰਤਾਂ ਪੰਜਾਬ ਦੇ ਤਾਂ ਕਿਉਂ ਰੱਖਾ ਉਹ ਸਾਰਾ ਡਿਟੇਲ ਪਤੀਸ਼ਾ ਲਾਉਗੀ ਪਰ ਮੁੱਢਲੀ ਤੌਰ ਤੇ ਇਹ ਚਾਹਿਆ ਕਿ ਇਹਨਾਂ ਦੀ ਆਪਸ ਕੋਈ ਮਤਲਬ ਪਰਸਨਲ ਐਨਿਮੀਟੀ ਸੀ ਜਿਹੜੀ ਵੀ ਚੀਜ਼ ਵੀ ਪਹਿਲਾਂ ਤੋਂ ਹੋਈ ਸੀ ਛੋਟੀ ਹਾਸੋਨੀ ਦੀ ਝੜਕ ਹੋਈ ਹਾਲਾਂਕਿ 23 ਤੋਂ ਬਾਅਦ ਕੰਚੈਤੀ ਤੌਰ ਤੇ ਆਪਸ ਵਿੱਚ ਬੈਠੇ ਤਾਂ ਕਿ ਇਸ ਟੀਮ ਨੂੰ ਜ਼ੋਨ ਕੀਤਾ ਜਾਏ ਪਰ ਅਨਫੋਰਚੂਨੇਟਲੀ 29 ਸਤਬਰ ਨੂੰ ਇਨਸੀਡੈਂਟ ਹੋਇਆ ਜਿਹਦੇ ਕਰਕੇ ਇਹ ਹੁੰਦੀ ਕਿ ਸਰ ਇਹ ਰਮਨ ਉਹ ਹੀ ਹੈ ਜਿਸ ਦੀ ਵੀਡੀਓ ਵਾਇਰਲ ਹੋ ਨੇ ਆਪ ਕੀਤੀ ਹੈ ਜੀ ਕਿ ਮੈਂ ਇਹ ਸਰਾ ਦੇਖੋ ਵੀਡੀਓ ਸੋਸ਼ਲ ਮੀਡੀਆ ਤੇ ਹੀ ਚੱਲ ਰਹੀ ਹੈ ਜੀ ਮੈਨੇ ਹਾਲ ਹੀ ਨੂੰ ਕਿਉਂਕਿ ਬੰਦਾ ਅਜੇ ਫੇਰ ਹੀ گرفتار ਹੋਇਆ ਨਹੀਂ ਹੋਸ਼ ਉਹ ਵੀ ਨੂੰ ਤੇਨੂੰ ਦਾ ਸਾਡੇ ਕੋਲ ਰਿਮਾਂਡ ਹੈ ਤਾਂ ਸਾਰੀ ਅਸੀਂ ਡਿਟੇਲ ਪਬਲਿਸ਼ ਕਰਾਂਗੇ ਕਿ ਇਨਸੀਡੈਂਟ ਤੋਂ ਪਹਿਲਾਂ ਕੀ ਹੋਇਆ ਤੇ ਬਾਅਦ ਵਿੱਚ ਕੀ ਹੋਇਆ ਕਿ ਕਿਹੜੀ ਵੀਡੀਓ ਨੇ ਵੀਡੀਓ ਵਾਇਰਲ ਕੀਤੀਆਂ ਜੀ ਜਿੰਮੀ ਵੀਡੀਓ ਵਾਲੀ ਕੀਤੀ ਨੇ ਉਹ ਬਕਾਇਦਾ ਪ੍ਰੋਪਰ ਜਿਹੜਾ ਐਸ ਪਰ ਲਾ ਹੈ ਜਿਹੜਾ ਨਵਾਂ ਹੁਣ ਆਈਟੀ ਐਕਟ ਆ ਗਿਆ ਉਹਦੇ ਅੰਦਰ ਨਵਾਂ ਅਸੀਂ ਇਸਾ ਦਾ ਪ੍ਰੋਪਰਲੀ ਫੋਲ ਚੋ ਹੀ ਕਵਰ ਕਰਾਂਗੇ ਡਿਟੇਲਡ ਨੂੰ ਫੈਂਸੀ ਇਗਜ਼ਾਮੀਨੇਸ਼ਨ ਹੋਊਗੀ ਲੈਨਸ ਹੋਊਗਾ ਤਾਂਕਿ ਜਿਹੜਾ ਇਸ ਤਰ੍ਹਾਂ ਦਾ ਗੀਨੀਅਸ ਕ੍ਰਾਈਮ ਹੈ ਉਹਦੇ ਵਿੱਚ ਦੋਸ਼ੀ ਨੂੰ ਸਭ ਤੋਂ ਸਖਤ ਸਜ਼ਾ ਮਿਲੂਗਾ ਸੈਨਿਕ ਬੰਦਾ ਦੀ ਉਮੀਦ ਵਿੱਚ ਸ਼ਾਮਲ ਹੁੰਦੀ ਇਸ ਇਨਸੀਡੈਂਟ ਦੇ ਵਿੱਚ ਜੋ ਦਿਖ ਰਿਹਾ ਹੈ ਜੀ ਜੋ ਤੁਹਾਨੂੰ ਲੱਗ ਰਿਹਾ ਹੈਗਾ ਤੋ ਸਹੀ ਬੰਦੇ ਨੂੰ ਸੀ ਜਿਹਦੇ ਵਿੱਚੋਂ ਇੱਕ ਨੇ ਨਹੀਂ ਨਹੀਂ ਫੜਿਆ ਉਹ ਅੱਗੇ ਉਹਨਾਂ ਤਫ਼ਤੀਸ਼ ਜਿਵੇਂ ਜਿਵੇਂ ਉਹ ਅਨਫੋਲਡ ਹੋ ਗਈ ਸਰ ਕਿਸ ਤਰੀਕੇ ਨਾਲ ਜਦੋਂ ਕਾਬੂ ਕੀਤਾ ਜੀ ਪਹਿਲਾਂ ਪਹੁੰਚ ਗਈ ਸੀ ਜੀ ਉਹਨੂੰ ਸ਼ੱਕ ਸੀ ਦਾ ਵੀ ਇਹ ਦੋਨੋਂ ਬੰਦਿਆਂ ਤੇ ਤੇ ਜਦੋਂ ਅਸੀਂ ਅੱਗੇ ਸ਼ੱਕ ਨੂੰ ਕਾੜਾ ਉਹ ਕਨਫਰਮ ਤਾਂ ਹੋਈ ਜਦੋਂ ਇਹ ਗੱਡੀ ਜਿਹੜੀ ਜਿਹੜੀ ਮੈਂ ਤੁਹਾਨੂੰ ਦੱਸਿਆ ਟਾਟਾ ਜੀਨੌਨ ਹੈ ਪੀਵੀ 10 ਡੀਜ਼ਲ ਕਾਲੀ ਰੰਗ ਜਦੋਂ ਇੱਕ ਕੈਂਪਰਾਂ ਦੇ ਵਿੱਚ ਅਸੀਂ ਤਫ਼ਤੀਸ਼ ਸ਼ੁਰੂ ਕੀਤੀ ਤਾਂ ਕੈਂਪਰਾਂ ਦੇ ਵਿੱਚ ਇਹ ਗੱਡੀ ਆ ਗਈ ਤਾਂ ਫਿਰ ਸਾਨੂੰ ਸਾਰਾ ਕਨਫਰਮ ਹੋ ਗਿਆ ਕਿ ਗੱਡੀ ਉਹਨਾਂ ਦੇ ਬਲਾਕ ਹੈਗੀ ਤੇ ਸਰ ਪੁਲਿਸ ਕੰਮ ਦੇ ਪੂਰੇ ਐਫਰਟਸ ਰਹੇ ਸਰ ਗੋਲੀ ਦਾ ਬਿਲਕ ਇੱਕ ਤਰ੍ਹਾਂ ਦਾ ਹਾਲਾਂਕਿ ਫਾਦਰ ਨੇ ਬਾਈਨਿੰਗ ਪਰਚ ਰਿਕਾਰਡ ਕਰਾਇਆ ਸੀ ਬਟ ਕਿਉਂਕਿ ਕੋਈ ਮੌਕੇ ਤੇ ਸਾਨੂੰ ਉਹ ਵੀਡੀਓ ਨਹੀਂ ਮਿਲੀ ਤਾਂ ਇਨਸੀਡੈਂਟ ਦੀ ਥੋੜੀ ਦੂਰ ਦੀ ਵੀਡੀਓ ਸੀਗੀ ਤੇ ਉਹ ਉਹਨੂੰ ਟ੍ਰੇਸ ਕਰਦੇ ਹੋਏ ਬੜੀ ਮਿਹਨਤ ਨਾਲ ਵਿਥਿਨ 48 ਆਵਰ ਉਸਨੂੰ ਟ੍ਰੇਸ ਕੀਤਾ ਸੋ ਇਹ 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 ਇੰਪੋਰਟੈਂਟ ਕੇਸ ਇਹ ਗੱਲ ਕਰ ਰਿਹਾ ਸੀ ਕਰੈਕਟ